ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਮਾਨ ਸੰਤ ਬਾਬਾ ਮੋਹਨ ਦਾਸ ਜੀ, ਉਹਨਾਂ ਤੋਂ ਵਰੋਸਾਏ ਹੋਏ ਸ਼੍ਰੀ ਮਾਨ ਸੰਤ ਬਾਬਾ ਜਰਨੈਲ ਦਾਸ ਜੀ, ਉਹਨਾਂ ਤੋਂ ਵਰੋਸਾਏ ਹੋਏ ਸ਼੍ਰੀ ਮਾਨ ਸੰਤ ਬਾਬਾ ਬਲਵੀਰ ਦਾਸ ਜੀ ਤੇ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਸਦਕੇ ਅੱਜ ਸੇਵਾਦਾਰ ਸਵੇਰ ਤੋਂ ਲੈ ਕੇ ਚਕਾਵੇਂ ਗਊਸ਼ਾਲਾ ਵਿਖੇ ਸੇਵਾ ਕਰ ਰਹੇ ਹੈ। ਕੁਝ ਸੇਵਾਦਾਰਾਂ ਨੇ ਗਊਆਂ ਨੂੰ ਪੱਠੇ ਪਾਉਣ ਦੀ ਸੇਵਾ ਕੀਤੀ ਹੈ ਤੇ ਕੁਝ ਸੇਵਾਦਾਰਾਂ ਨੇ ਜੋ ਨਵੀਂ ਇਮਾਰਤ ਬਣ ਰਹੀ ਹੈ ਗਊਆਂ ਵਾਸਤੇ, ਉਹਦੇ ਵਿੱਚ ਪਿੱਲਰ ਭਰਨ ਦੀ ਸੇਵਾ ਕੀਤੀ ਹੈ। ਧੰਨਵਾਦ ਕਰਦੇ ਹਾਂ ਸਾਰੇ ਸੇਵਾਦਾਰਾਂ ਦਾ ਜੋ ਆਪਦੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਨਿਤਾ ਪ੍ਰਤੀ ਗਊਆਂ ਦੀ ਸੇਵਾ ਵਾਸਤੇ ਸਮਾਂ ਕੱਢਦੇ ਹੈ। ਪਰਮਾਤਮਾ ਇਹਨਾਂ ਸੇਵਾਦਾਰਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਧੰਨਵਾਦ ਕਰਦੇ ਹਾਂ। ਅੱਜ ਦੋ ਸੇਵਾਦਾਰਾਂ ਨੇ ਗੁਪਤ ਦਾਨ, ਮਾਇਆ ਦਾਨ ਕੀਤੀ ਹੈ ਗਊਆਂ ਦੀ ਨਵੀਂ ਜੋ ਇਮਾਰਤ ਬਣ ਰਹੀ ਹੈ ਇਸ ਦੇ ਵਿੱਚ ਇਕੱਤੀ ਹਜ਼ਾਰ ਰੁਪਈਆ ਸੇਵਾਦਾਰਾਂ ਨੇ ਗੁਪਤ ਦਾਨ ਸੇਵਾ ਕੀਤੀ ਹੈ। ਪ੍ਰਮਾਤਮਾ ਇਹਨਾਂ ਦੀਆਂ ਵੀ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਇਕਵੰਜਾ ਹਜ਼ਾਰ ਰੁਪਈਆ ਇੱਕ ਹੋਰ ਸੇਵਾਦਾਰ ਨੇ, ਐਨ ਆਰ ਆਈ ਪਰਿਵਾਰ, ਉਹਨਾਂ ਨੇ ਗੁਪਤ ਦਾਨ ਸੇਵਾ ਕੀਤੀ ਹੈ ਇਹ ਗਊਆਂ ਦੀ ਬਣ ਰਹੀ ਇਮਾਰਤ ਦੇ ਵਿੱਚ। ਪਰਮਾਤਮਾ ਅੱਗੇ, ਗਊਆਂ ਅੱਗੇ, ਮਹਾਂਪੁਰਸ਼ਾਂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਹਨਾਂ ਸੇਵਾਦਾਰਾਂ ਨੇ ਜਿਸ ਵੀ ਭਾਵਨਾਵਾਂ ਨਾਲ ਆਪਦੀ ਖਜ਼ਾਨਿਆਂ ਵਿੱਚੋਂ ਗਊਆਂ ਨੂੰ ਦਾਨ ਕੀਤਾ ਹੈ, ਪਰਮਾਤਮਾ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਖਜ਼ਾਨੇ ਭਰਪੂਰ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਉਹਨਾਂ ਨੂੰ ਤਰੱਕੀ ਬਖਸ਼ੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਦੁਬਾਰਾ ਤੋਂ ਫੇਰ ਸਾਰੇ ਸੇਵਾਦਾਰਾਂ ਦਾ ਧੰਨਵਾਦ ਕਰਦੇ ਹਾਂ ਜੋ ਨਿਤਾ ਪ੍ਰਤੀ ਆਪਦੇ ਕੀਮਤੀ ਸਮੇਂ 'ਚ ਸਮਾਂ ਕੱਢ ਕੇ ਗਊਆਂ ਦੀ ਸੇਵਾ ਵਾਸਤੇ ਸਮਾਂ ਕੱਢਦੇ ਆ। ਪਰਮਾਤਮਾ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।